ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਤੁਹਾਨੂੰ ਕਿਹਾ ਸੀਗਾ ਸਟੋਰੀ ਲੈ ਕੇ ਆ ਰਹੇ ਹਾਂ, ਬਹੁਤ ਘੈਂਟ ਸਟੋਰੀ ਆ। ਤੇ ਪਹਿਲਾਂ ਤਾਂ ਵਿਊ ਦੇਖੋ, ਘੈਂਟ ਆ ਨਾ, ਬਹੁਤ ਵਧੀਆ ਵਿਊ ਆ। ਚਲੋ ਸਟੋਰੀ ਤੇ ਹੁੰਨੇ ਆ। ਇਹ ਨਾ ਇੱਕ ਕਹਾਣੀ BPO ਦੀ ਆ। ਆਪਾਂ BPO ਦਾ ਚਲੋ ਨਾਮ ਤਾਂ ਕੀ ਰਿਵੀਲ ਕਰਨਾ, ਤੇ ਯਾਨੀ ਚਲੋ ਉਹਨੂੰ ਸੀਕਰੇਟ ਹੀ ਰੱਖੀਏ। ਤੇ ਕੁੜੀ ਦਾ ਨਾਮ ਵੀ ਆਪਾਂ ਰੈਂਡਮ ਹੀ ਕੀ ਰੱਖੀਏ, ਚਲੋ ਦੀਪੂ ਰੱਖ ਲੈਂਦੇ ਹਾਂ। ਕੁੜੀ ਦਾ ਨਾਮ ਵੀ ਆਪਾਂ ਜਾਣੀ ਪੱਕਾ ਨਾਮ ਲੈਣਾ ਸਹੀ ਨਹੀਂ ਸਮਝਦੇ ਵੀਡੀਓ ਦੇ ਵਿੱਚ, ਚਲੋ ਦੀਪੂ ਨਾਮ ਰੱਖ ਲੈਂਦੇ ਹਾਂ। ਇਹ ਨਾ ਇੱਕ BPO ਦੇ ਵਿੱਚ ਕੰਮ ਕਰਦੀ ਹੁੰਦੀ ਆ ਕੁੜੀ, ਤੇ BPO ਯਾਨੀ ਕਾਲ ਸੈਂਟਰ, ਇਹਦੇ ਵਿੱਚ ਕੰਮ ਕਰਦੀ ਹੁੰਦੀ ਆ। ਯਾਨੀ ਪੂਰੀ ਖੁਸ਼ ਮਿਜਾਜ ਕੁੜੀ, ਰੋਟੀ ਪਾਣੀ ਸਾਰਾ ਕੁਝ ਆਪਣੇ ਕਲੀਗ ਦੇ ਨਾਲ ਇਕੱਠਾ ਖਾਣਾ ਪੀਣਾ ਕੰਟੀਨ ਦੇ ਵਿੱਚ, ਐਨ ਹਾਸਾ ਮਜ਼ਾਕ, ਮੈਨੇਜਰ ਨਾਲ ਹਾਸਾ ਮਜ਼ਾਕ, ਸਾਰਿਆਂ ਨਾਲ ਕਰਨਾ, ਯਾਨੀ ਪੂਰਾ ਵਧੀਆ ਯਾਨੀ ਜੋਬ ਚੱਲਦੀ ਹੁੰਦੀ ਇਹਦੀ ਪੂਰੀ ਵਧੀਆ, ਪੂਰੀ ਵਧੀਆ ਯਾਨੀ ਜੋਬ ਚੱਲਦੀ ਹੁੰਦੀ ਆ। ਅਤੇ ਹਾਸਾ ਮਜ਼ਾਕ ਮੈਨੇਜਰਾਂ ਨਾਲ, ਆਪਣੇ ਕਲੀਗ ਨਾਲ, ਆਪਣੇ ਸੀਨੀਅਰ ਨਾਲ, ਹਰੇਕ ਨਾਲ ਹਾਸਾ ਮਜ਼ਾਕ ਵਧੀਆ ਕਰਨਾ, ਅਤੇ ਕੋਈ ਟੈਨਸ਼ਨ ਨਹੀਂ, ਕੋਈ ਬੇਫਿਕਰੀ, ਸਭ ਬੇਫਿਕਰੀ ਕੁੜੀ। ਅਤੇ ਇਕੱਲੀ ਇਹੀ ਕੁੜੀ ਹੁੰਦੀ ਆ ਜਿਹੜੀ ਗਰੁੱਪ ਦੇ ਵਿੱਚ, ਜਿਹੜੀ ਬਸ ਬੇਫਿਕਰੀ, ਕੋਈ ਟੈਨਸ਼ਨ ਨਹੀਂ, ਕੋਈ ਕੰਮ ਦੀ ਟੈਨਸ਼ਨ ਨਹੀਂ, ਘਰੋਂ ਕੋਈ ਟੈਨਸ਼ਨ ਨਹੀਂ, ਬਸ ਸਾਰਿਆਂ ਨਾਲ ਉੱਠਣਾ ਬੈਠਣਾ ਅਤੇ ਸਾਰਿਆਂ ਨਾਲ ਗੱਲਬਾਤ ਕਰਨੀ। ਅਤੇ ਇੱਕ ਦਿਨ ਇਹਦੇ ਨਾਲ ਨਾ ਅਜੀਬ ਜਿਹੀ ਘਟਨਾ ਹੁੰਦੀ ਆ। ਇੱਕ ਇਹਨੂੰ ਰੈਂਡਮ ਹੀ ਕਾਲ ਆਉਂਦੀ ਆ ਇੱਕ, ਯਾਨੀ ਕਾਲ ਸੈਂਟਰ ਦੇ ਵਿੱਚ ਤੁਹਾਨੂੰ ਪਤਾ ਹੀ ਆ ਕਿ ਕਾਲਾਂ ਆਉਂਦੀਆਂ। ਇਹ ਕਾਲ ਚੱਕਦੀ ਆ ਅਤੇ ਕਾਲ ਚੱਕਣ 'ਤੇ ਕੁਛ ਨਹੀਂ ਬੋਲਦੀ ਇਹ, ਅਤੇ ਬਸ ਜਾਣੀ ਕਾਲ ਸੁਣੀ ਜਾਂਦੀ ਰਹਿੰਦੀ ਆ। ਅਤੇ ਇਹਦੇ ਆਸੇ ਪਾਸੇ ਇਹਦੇ ਜਾਣੀ ਦੋਸਤ ਇਹਦੇ ਨਾਲ ਇਹਦੇ ਵੱਲ ਦੇਖ ਕੇ ਕਹਿੰਦੇ ਆ ਕਿ ਪਤਾ ਨਹੀਂ ਯਾਰ ਕੀ ਹੋ ਗਿਆ ਇਹਨੂੰ, ਕਿ ਆ ਵੀ ਕਾਲ ਫੋਨ ਕੰਨ ਨੂੰ ਲੱਗਿਆ ਹੋਇਆ। ਚਲੋ ਹੋਈ ਜਾਂਦਾ ਕੰਮ ਦੇ ਵਿੱਚ, ਜਦੋਂ ਆਪਾਂ ਕਿਸੇ ਨਾਲ ਕੰਮ ਕਰਦੇ ਹਾਂ ਕਿ ਕਹਿ ਹੀ ਦਿੰਦੇ ਆ ਕਿ ਵੀ ਪਤਾ ਨਹੀਂ ਕੀ ਗੱਲ ਹੋ ਗਈ, ਕਿ ਹਾਂ ਵੀ BPO ਆ, ਜਾਣੀ ਕਾਲ ਸੈਂਟਰ ਆ, ਕਿ ਹਾਂ ਵੀ ਤੁਹਾਨੂੰ ਵੀ ਪਤਾ ਹੀ ਆ ਕਿ ਕਿਵੇਂ ਗਾਲਾਂ ਗੂਲਾਂ ਕੋਈ ਅੱਗਿਓਂ ਕਲਾਇੰਟ ਕੱਢ ਹੀ ਦਿੰਦੇ ਆ, ਠੀਕ ਆ ਨਾ। ਅਤੇ ਕਾਲ 15-20 ਮਿੰਟ, ਜਾਣੀ 20-25 ਮਿੰਟ ਇਹਦੇ ਕੰਨ ਨੂੰ ਲੱਗੀ ਹੁੰਦੀ ਆ। ਇਹਦੇ ਨਾਲ ਦੇ ਬੰਦੇ ਦੇਖਦੇ ਆ ਕਿ ਇਹ ਕੁਛ ਬੋਲ ਵੀ ਨਹੀਂ ਰਹੀ ਅਤੇ ਕੰਨ ਨੂੰ ਫੋਨ ਲੱਗਿਆ ਹੋਇਆ ਇਹਦੇ, ਅਤੇ ਉੱਪਰ ਦੀ ਇਹਦੇ ਅੱਖਾਂ ਮੂੰਹ 'ਤੇ ਪਸੀਨਾ ਪਸੂਨਾ, ਅੱਖਾਂ 'ਚ ਡਰਾਵਣਾਪਣ ਜਿਹਾ, ਪਤਾ ਨਹੀਂ ਕੀ ਚੱਕਰ ਆ। ਇੱਕ ਬੰਦਾ ਆਉਂਦਾ ਅਤੇ ਉਹ ਪੁੱਛਦਾ, ਹਾਂ ਵੀ ਦੀਪੂ, ਕੀ ਹੋਇਆ? ਇਹ ਸ਼ਾਂਤ, ਚੁੱਪਚਾਪ, ਸ਼ਾਂਤ ਬੈਠੀ ਰਹਿੰਦੀ ਹੈ। ਉਹਨੂੰ ਵੀ ਨਹੀਂ, ਆਪਣੇ ਦੋਸਤ ਨੂੰ ਵੀ ਨਹੀਂ, ਕੁਛ ਨਹੀਂ ਦੱਸਦੀ, ਠੀਕ ਹੈ, ਸ਼ਾਂਤ ਬੈਠੀ ਰਹਿੰਦੀ ਆ। ਅਤੇ ਚਲੋ ਕਾਲ ਕੱਟਦੀ ਆ ਅਤੇ ਇਹਨੂੰ ਇੱਕਦਮ ਪਤਾ ਨਹੀਂ ਕੀ ਹੁੰਦਾ, ਇਹ ਆਪਣਾ ਬੈਗ ਚੱਕਦੀ ਆ, ਆਫਿਸ ਦੇ ਵਿੱਚੋਂ ਸਿੱਧਾ ਬਾਹਰ ਘਰ ਵੱਲ ਨੂੰ ਚਲੀ ਜਾਂਦੀ ਆ। ਜਾਣੀ ਘਰ ਤਾਂ ਇਹਦਾ ਕਿਸੇ ਪਿੰਡ 'ਚ ਹੁੰਦਾ ਵਾ, ਜਾਣੀ ਰਹਿੰਦੀ ਉੱਥੇ ਆਪਣੇ ਜਿੱਥੇ ਆਫਿਸ ਹੁੰਦਾ ਉੱਥੇ ਆਪਣੇ ਫਲੈਟ ਦੇ ਕੋਲ ਹੀ ਰਹਿੰਦੀ ਹੁੰਦੀ ਆ, ਫਲੈਟ ਦੇ ਵਿੱਚ ਹੀ ਰਹਿੰਦੀ ਹੁੰਦੀ ਆ। ਇਹਨੇ ਰੈਂਟ 'ਤੇ ਫਲੈਟ ਲਿਆ ਹੁੰਦਾ, ਉੱਥੇ ਆਪਣੇ ਫਲੈਟ 'ਚ ਚਲੀ ਜਾਂਦੀ ਆ। ਅਤੇ ਉੱਪਰ ਦੀ ਬਾਹਰੋਂ ਫਿਰ ਮੈਨੇਜਰ ਆਉਂਦਾ, ਕਿ ਮੈਨੇਜਰ ਪੁੱਛਦਾ ਇਹਦੇ ਯਾਰਾਂ ਦੋਸਤਾਂ ਨੂੰ, ਸਹੇਲੀਆਂ ਨੂੰ ਕਿ ਕੀ ਹੋਇਆ? ਉਹ ਦੱਸਦੇ ਆ, ਸਰ ਰੈਂਡਮ ਹੀ ਕਾਲ ਆਈ ਆ ਅਤੇ 15-20 ਮਿੰਟ ਬਸ ਇਹ ਕੁਛ ਨਹੀਂ ਬੋਲੀ ਅਤੇ ਨਾ ਕੁਛ ਬੋਲੀ ਅਤੇ ਚੁੱਪਚਾਪ ਫਿਰ ਕਾਲ ਕੱਟੀ, ਘਰੇ ਚਲੀ ਗਈ। ਮੈਨੇਜਰ ਨੂੰ ਆ ਜਾਂਦਾ ਗੁੱਸਾ। ਮੈਨੇਜਰ ਕਹਿੰਦਾ ਐਵੇਂ ਕਿਵੇਂ ਹੋ ਸਕਦਾ, ਹਜੇ ਸ਼ਿਫਟ ਵੀ ਨਹੀਂ ਪੂਰੀ ਹੋਈ, ਐਵੇਂ ਕਿਵੇਂ ਘਰੇ ਜਾ ਵੜੂਗੀ, ਸ਼ਿਫਟ ਤਾਂ ਪੂਰੀ ਕਰਕੇ ਜਾਂਦੀ। ਚਲੋ ਫਿਰ ਉਹ ਦਿਨ ਲੰਘ ਜਾਂਦਾ। ਚਲੋ ਮੈਨੇਜਰ ਆਪਦੇ ਇਹਨਾਂ ਨੂੰ ਦੂਜੇ ਇੰਪਲੋਇਆਂ ਨੂੰ ਕਹਿ ਦਿੰਦਾ ਕਿ ਚਲੋ ਤੁਸੀਂ ਆਪਣਾ ਕੰਮ ਕਰੋ, ਕੋਈ ਨਾ ਮੈਂ ਇਹਦੇ ਨਾਲ ਕੱਲ੍ਹ ਨੂੰ ਗੱਲ ਕਰੂੰਗਾ। ਅਤੇ ਇਹਦੇ ਯਾਰ ਦੋਸਤ ਇਹਨੂੰ ਫੋਨ ਫਾਨ ਕਰਦੇ ਆ ਉਸੇ ਰਾਤ ਨੂੰ ਹੀ, ਅਤੇ ਕਿਸੇ ਦਾ ਕੋਈ ਰਿਪਲਾਈ ਨਹੀਂ ਕਰਦੀ, ਨਾ ਕਿਸੇ ਦਾ ਫੋਨ ਚੱਕਦੀ ਆ। ਅਤੇ ਉਦੋਂ ਬਾਅਦ ਫਿਰ ਇੱਕ ਇਹਦੀ ਸਹੇਲੀ ਇਹਨੂੰ ਮੈਸੇਜ ਕਰਦੀ ਆ ਕਿ ਮੈਨੇਜਰ ਤੇਰੇ 'ਤੇ ਬਹੁਤ ਜ਼ਿਆਦਾ ਗੁੱਸੇ ਆ ਅਤੇ ਤੂੰ ਆਪਦਾ ਪੂਰਾ ਪ੍ਰਪੇਅਰ ਹੋ ਕੇ ਆਈਂ ਕਿ ਜਿਹੜਾ ਵੀ ਕੋਈ ਬਹਾਨਾ ਬਹੂਨਾ ਮਾਰਨਾ ਹੋਇਆ ਨਾ ਤਾਂ ਆਪਦਾ ਮਾਰ ਦੀਂ, ਕੋਈ ਵਧੀਆ ਜਿਹਾ ਬਹਾਨਾ ਸੋਚ ਕੇ ਆਈਂ। ਅਤੇ ਉੱਪਰੋਂ ਉਹਦੇ ਨਾ ਕੋਈ ਉਹਦਾ ਮੈਸੇਜ ਸੀਨ ਹੁੰਦਾ ਉਹਦੀ ਸਹੇਲੀ ਦਾ, ਨਾ ਉਹ 'ਤੇ ਕੋਈ ਰਿਪਲਾਈ ਹੁੰਦਾ। ਅਤੇ ਅਗਲਾ ਦਿਨ ਆਉਂਦਾ, ਮੈਨੇਜਰ ਪੂਰਾ ਗੁੱਸੇ 'ਚ ਇਹਦੀ ਵੇਟ ਕਰਦਾ ਹੁੰਦਾ। ਸਾਰੇ ਇਹਦੇ ਦੋਸਤ ਆ ਜਾਂਦੇ ਆ, ਸਾਰੇ ਆ ਜਾਂਦੇ ਆ ਕੰਮ 'ਤੇ, ਬਸ ਉਹਦੀ ਵੇਟ ਹੁੰਦੀ ਆ, ਉਹਦੀ ਵੇਟ ਹੁੰਦੀ ਆ। ਅੱਧਾ ਘੰਟਾ ਹੋ ਜਾਂਦਾ ਕੰਮ ਸ਼ੁਰੂ ਹੋਏ ਨੂੰ, ਘੰਟਾ ਹੋ ਜਾਂਦਾ ਅਤੇ ਪਰ ਉਹ ਦੀਪੂ ਨਹੀਂ ਆਉਂਦੀ। ਮੈਨੇਜਰ ਨੂੰ ਹੋਰ ਤਾਪ ਚੜ੍ਹ ਜਾਂਦਾ, ਕਹਿੰਦਾ ਪਤਾ ਨਹੀਂ ਕੀ ਚੱਕਰ ਆ ਕਿ ਆਉਂਦੀ ਨਹੀਂ ਗੀ। ਕਹਿੰਦਾ ਕੋਈ ਨਾ ਆਉਣ ਦੇ, ਚੱਲ ਲੇਟ ਵੀ ਆਊਗੀ ਤਾਂ ਵੀ ਕੋਈ ਨਾ ਦੱਸੂਗਾ ਮੈਂ ਉਹਨੂੰ ਪਤਾ, ਕੋਈ ਨਾ ਉਹਦੀ ਤਨਖਾਹ ਕੱਟੂੰਗਾ।
ਤੇ ਪਰ ਉਸ ਦਿਨ ਦਾ ਵੀ ਸਾਰਾ ਦਿਨ ਲੰਘ ਜਾਂਦਾ, ਉਹਦੇ ਯਾਰ ਦੋਸਤ ਸਾਰੇ ਫੋਨ ਕਰਦੇ ਆ, ਮੈਸੇਜ ਕਰਦੇ ਆ, ਪਰ ਅੱਗਿਓਂ ਕੋਈ ਰਿਪਲਾਈ ਨਹੀਂ ਆਉਂਦਾ। ਚਲੋ ਉਸ ਦਿਨ ਦਾ ਵੀ ਸਾਰਾ ਦਿਨ ਲੰਘ ਜਾਂਦਾ। ਇੰਝ ਕਰਦੇ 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 5-6 ਦਿਨ ਲੰਘ ਜਾਂਦੇ ਆ। 5-6 ਦਿਨ ਲੰਘ ਜਾਂਦੇ ਆ, ਇਹਦੇ ਯਾਰਾਂ ਦੋਸਤਾਂ ਨੂੰ ਅਤੇ ਮੈਨੇਜਰ ਨੂੰ ਫਿਕਰ ਹੋਣ ਲੱਗ ਜਾਂਦੀ ਆ ਕਿ ਹਾਂ ਵੀ ਯਾਰ, ਉਸ ਦਿਨ ਇੱਕ ਕਾਲ ਆਈ ਸੀ ਅਤੇ ਉਦੋਂ ਬਾਅਦ ਉਹਨੂੰ ਪਤਾ ਨਹੀਂ ਕੀ ਹੋ ਗਿਆ। ਕਾਲ ਤੋਂ ਬਾਅਦ ਨਾ ਉਹ ਕਿਸੇ ਦਾ ਰਿਪਲਾਈ ਕਰ ਰਹੀ ਆ ਅਤੇ ਨਾ ਕੰਮ 'ਤੇ ਆ ਰਹੀ ਆ, ਨਾ ਫੋਨ ਚੱਕ ਰਹੀ ਆ। ਮੈਨੇਜਰ ਇੱਕ ਡਿਸੀਜਨ ਲੈਂਦਾ ਇੱਥੇ। ਮੈਨੇਜਰ ਉਹਦੇ ਚਾਰ ਪੰਜ ਸਹੇਲੀਆਂ ਨੂੰ ਅਤੇ ਦੋ ਤਿੰਨ ਮੁੰਡਿਆਂ ਨੂੰ, ਆਪਣੇ ਆਫਿਸ ਦਿਆਂ ਨੂੰ, ਉਹਨਾਂ ਨੂੰ ਕਹਿੰਦਾ ਕਿ ਜਾਓ ਤੁਸੀਂ ਉਹਦੇ ਫਲੈਟ 'ਤੇ ਜਾ ਕੇ ਆਓ, ਠੀਕ ਆ। ਅਤੇ ਚਲੋ ਲੰਚ ਟਾਈਮ ਹੁੰਦਾ ਜਦੋਂ, ਉਹਦੇ ਫਿਰ ਕੋਲੇ ਹੀ ਹੁੰਦਾ, ਜਾਣੀ 3-4 ਕਿਲੋਮੀਟਰ ਦੂਰ 'ਤੇ ਉੱਥੇ ਰਹਿੰਦੀ ਹੁੰਦੀ ਆ। ਅਤੇ ਉਹਦੇ ਫਲੈਟ 'ਤੇ ਜਾ ਕੇ ਆਉਂਦੇ ਆ, ਫਲੈਟ ਨੂੰ ਜਿੰਦਾ। ਇਹ ਫੇਰ ਹੈਰਾਨੀ। ਫਿਰ ਮੈਨੇਜਰ ਨੂੰ ਇਹ ਜਦੋਂ ਵਾਪਸ ਆਉਂਦੇ ਆਫਿਸ, ਮੈਨੇਜਰ ਨੂੰ ਦੱਸਦੇ ਆ, ਸਰ ਉਹਦੇ ਆਫਿਸ ਨੂੰ, ਉਹਦੇ ਘਰ ਨੂੰ ਤਾਂ ਜਿੰਦਾ ਲੱਗਿਆ ਹੋਇਆ। ਅਤੇ ਮੈਨੇਜਰ ਫੇਰ ਟੈਨਸ਼ਨ 'ਚ। ਫਿਰ ਮੈਨੇਜਰ ਕਿਵੇਂ ਨਾ ਕਿਵੇਂ ਜਾਣੀ ਇਹਨਾਂ ਦਾ ਆਧਾਰ ਅਧੂਰ ਕਾਰਡ ਇਹਨਾਂ ਦਾ ਸਾਰਾ ਕੁਛ ਰੱਖਿਆ ਹੀ ਹੁੰਦਾ ਵਾ, ਕਿ ਇਹਦੇ ਘਰੇ ਫੋਨ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਫੋਨ ਦਾ ਕੋਈ ਰਿਪਲਾਈ ਨਹੀਂ ਆਉਂਦਾ। ਉਹਦੇ ਮਾਂ ਪਿਓ ਬਜ਼ੁਰਗ ਹੁੰਦੇ ਆ, ਜਾਣੀ ਇਕੱਲੀ ਹੀ ਹੁੰਦੀ ਆ ਯਾਰ ਕਮਾਉਣ ਵਾਲੀ, ਆਪਦੇ ਮਾਂ ਪਿਓ ਦੀ ਇਕੱਲੀ ਹੀ ਹੁੰਦੀ ਆ ਜਾਣੀ ਕਮਾਉਣ ਵਾਲੀ। ਪਰ ਅੱਗੇ ਮਾਂ ਪਿਓ ਬਜ਼ੁਰਗ ਹੁੰਦੇ ਆ, ਫੋਨ ਫਾਨ ਦਾ ਇੰਨਾ ਧਿਆਨ ਨਹੀਂ ਮਾਂ ਪਿਓ ਨੂੰ, ਫੋਨ ਦਾ ਕੋਈ ਰਿਪਲਾਈ ਨਹੀਂ ਆਉਂਦਾ। ਅਤੇ ਫਿਰ ਮੈਨੇਜਰ ਕੀ ਕਰਦਾ, ਇਹਦੇ ਕੁਛ ਕੁ ਸਹੇਲੀਆਂ ਨੂੰ ਅਤੇ ਦੋ ਕੁ ਜਣੇ ਮੁੰਡਿਆਂ ਨੂੰ ਆਪਣੀ ਕਾਰ ਦੇ ਕੇ ਭੇਜਦਾ ਕਿ ਜਾਓ ਇਹਦੇ ਪਿੰਡ ਜਾ ਕੇ ਆਓ, ਕਿ ਹਾਂ ਵੀ ਉੱਥੇ ਪਤਾ ਲੱਗੂਗਾ ਕਿ ਕੀ ਗੱਲਬਾਤ ਆ, ਕਿ ਹਾਂ ਵੀ ਇੱਕਦਮ ਤਾਂ ਐਂ ਕੋਈ ਜੋਬ ਛੱਡ ਹੀ ਨਹੀਂ ਸਕਦਾ। ਕੋਈ ਜੇ ਛੱਡੂਗਾ ਵੀ ਕੁਛ ਦੱਸੂਗਾ ਕਿ ਵੀ ਸਾਡੇ ਘਰੇ ਆਹ ਪ੍ਰੋਬਲਮ ਆ, ਮੈਨੂੰ ਇਹ ਪ੍ਰੋਬਲਮ ਆ, ਮੈਨੂੰ ਇਹ ਦਿੱਕਤ ਆ, ਠੀਕ ਆ ਨਾ। ਕੋਈ ਦੱਸੂਗਾ ਹੀ ਕਿ ਹਾਂ ਵੀ ਸਰ ਮੈਂ ਜੋਬ ਨਹੀਂ ਕੰਟੀਨਿਊ ਕਰ ਸਕਦਾ। ਜਾਂ ਉਸ ਦਿਨ ਦੀ ਘਟਨਾ ਤੋਂ ਵੀ ਉਹ ਬਹੁਤ ਜ਼ਿਆਦਾ ਨਾ ਉਹ ਹੋ ਗਏ ਸੀਗੇ ਕਿ ਪਤਾ ਨਹੀਂ ਕੀ ਹੋ ਗਿਆ ਇੱਕਦਮ ਹੀ, ਕਿ ਇਹਨੂੰ ਕਾਲ ਆਈ ਬਸ, ਉਦੋਂ ਬਾਅਦ ਪਤਾ ਨਹੀਂ ਕੀ ਹੋ ਗਿਆ ਇਹਨੂੰ। ਫੇਰ ਕੀ ਇਹਦੇ ਪਿੰਡ ਜਾਂਦੇ ਆ ਦੀਪੂ ਦੇ, ਇਹਦੇ ਕਿਸੇ ਚਾਰ ਪੰਜ ਦੋਸਤ, ਛੇ ਸੱਤ ਦੋਸਤ ਜਾਣੀ ਜਾਂਦੇ ਆ ਪਿੰਡ।
ਅਤੇ ਪਿੰਡ ਵਿੱਚ ਲੱਭਦੇ ਆ ਘਰ ਕਿ ਵੀ ਆਹ ਫਲਾਨੇ ਫਲਾਨੇ ਦਾ ਘਰ ਕਿੱਥੇ ਆ ਜੀ। ਘਰੇ ਜਾਂਦੇ, ਘਰੇ ਗੇਟ ਖੜਕਾਉਂਦੇ। ਪਹਿਲਾਂ ਤਾਂ ਘਰ ਦੇ ਬਾਹਰ ਖੜ੍ਹ ਕੇ ਉਹਨੂੰ ਫੋਨ ਕਰਦੇ, ਫੋਨ ਦਾ ਕੋਈ ਰਿਪਲਾਈ ਨਹੀਂ। ਫਿਰ ਉਹਨੂੰ ਇੱਕ ਕੁੜੀ ਮੈਸੇਜ ਕਰਦੀ ਕਿ ਹਾਂ ਵੀ ਅਸੀਂ ਤੇਰੇ ਪਿੰਡ ਆਏ ਹਾਂ, ਕਿ ਕਿੱਥੇ ਆ ਤੂੰ, ਘਰ ਦੱਸ। ਪਰ ਨਾ ਕੋਈ ਮੈਸੇਜ ਦਾ ਰਿਪਲਾਈ। ਫਿਰ ਜਾਣੀ ਪੁੱਛ ਪੁਛਾ ਕੇ ਜਾਣੀ ਉਹਦੇ ਘਰ ਤੱਕ ਜਾਣੀ ਪਹੁੰਚ ਜਾਂਦੇ ਆ ਸਾਰੇ ਜਾਣੇ। ਅਤੇ ਜਦੋਂ ਗੇਟ ਖੜਕਾਉਂਦੇ ਆ, ਪਹਿਲਾਂ ਤਾਂ 2-3 ਮਿੰਟ ਗੇਟ ਖੁੱਲ੍ਹਦਾ ਹੀ ਨਹੀਂ। ਫਿਰ ਫੋਨ ਫਾਨ ਕਰਦੇ ਆ, ਨਹੀਂ ਕੋਈ ਰਿਸਪੋਂਸ। ਫਿਰ ਗੇਟ ਖੜਕਾਈ ਜਾਂਦੇ ਆ। ਫਿਰ ਉਹ ਤੋਂ ਬਾਅਦ ਜਾਣੀ ਬਜ਼ੁਰਗ ਆਉਂਦੇ ਬਾਹਰ, ਇਹਦੇ ਕੁੜੀ ਦਾ ਪਿਓ ਜੀ, ਇਹਦੇ ਪਿਤਾ ਜੀ ਆਉਂਦੇ ਬਾਹਰ ਕੁੜੀ ਦੇ, ਠੀਕ ਆ। ਕੁੜੀ ਦੇ ਪਿਤਾ ਜੀ ਆਉਂਦੇ ਆ, ਜਾਣੀ ਪੈਰੀਂ ਹੱਥ ਲਾਉਂਦੇ ਆ ਸਾਰੇ ਜਾਣੇ, ਕਿ ਵੀ ਦੱਸਦੇ ਆ ਕਿ ਅਸੀਂ ਇੱਥੋਂ ਇੱਥੋਂ ਆਏ ਹਾਂ, ਸਾਡੇ ਨਾਲ ਦੀਪੂ ਕੰਮ ਕਰਦੀ ਸੀ, ਜਾਣੀ ਅਸੀਂ ਬਹੁਤ ਚੰਗੇ ਦੋਸਤ ਹਾਂ, ਸਾਡੇ ਨਾਲ ਇਹ ਕੰਮ ਕਰਦੀ ਹੁੰਦੀ ਸੀ, ਜਾਣੀ ਸਾਡੀ ਬਹੁਤ ਵਧੀਆ ਬੋਂਡਿੰਗ ਆ। ਅਤੇ ਕਹਿੰਦੇ ਅਸੀਂ ਦੀਪੂ ਨੂੰ ਮਿਲਣ ਆਏ ਸੀਗੇ ਜੀ। ਅਤੇ ਜਦੋਂ ਉਹਨਾਂ ਨੇ ਕਿਹਾ ਕਿ ਦੀਪੂ ਨੂੰ ਮਿਲਣ ਆਏ, ਅਤੇ ਉਹਦੇ ਕੁੜੀ ਦੇ ਪਿਤਾ ਜੀ ਹੈ ਨਾ ਥੋੜ੍ਹਾ ਹੈਰਾਨ ਅਤੇ ਪਰੇਸ਼ਾਨ ਹੋ ਜਾਂਦੇ ਆ। ਅਤੇ ਉਹਦੇ ਦੋਸਤ ਦੇਖਦੇ ਆ ਕਿ ਇਹੋ ਜਿਹੀ ਅਸੀਂ ਕੀ ਗੱਲ ਕਹਿ ਤੀ ਅੰਕਲ ਨੂੰ ਕਿ ਹਾਂ ਵੀ ਇੱਕਦਮ ਹੈਰਾਨ ਪਰੇਸ਼ਾਨ ਹੋ ਗਏ। ਅਤੇ ਫਿਰ ਇੱਕ ਮੁੰਡਾ ਹਿਲਾਉਂਦਾ ਅੰਕਲ ਦਾ ਮੋਢਾ, ਹਾਂਜੀ ਅੰਕਲ ਜੀ, ਕੀ ਹੋ ਗਿਆ? ਦੀਪੂ ਨੂੰ ਮਿਲਣਾ ਸੀਗਾ ਜੀ ਅਸੀਂ। ਅਤੇ ਅੰਕਲ 2 ਕੁ ਮਿੰਟ ਦੇਖਦਾ ਉਹਦੇ ਵੱਲ ਅਤੇ ਨਾ ਰੋਣ ਲੱਗ ਜਾਂਦਾ। ਅਤੇ ਜਦੋਂ ਰੋਣ ਲੱਗ ਜਾਂਦਾ, ਇਹਨਾਂ ਨੂੰ ਸਾਰਿਆਂ ਨੂੰ ਟੈਨਸ਼ਨ ਹੋ ਜਾਂਦੀ ਆ। ਕਹਿੰਦੇ ਪਤਾ ਨਹੀਂ ਕੀ ਹੋ ਗਿਆ, ਕਿ ਹਾਂ ਵੀ ਕੋਈ ਗਲਤ ਕੰਮ ਤਾਂ ਨਹੀਂ ਹੋ ਗਿਆ, ਕਿ ਹਾਂ ਵੀ ਕੁੜੀ ਨਾਲ, ਕਿ ਉੱਦੇ ਦੀ ਘਟਨਾ ਤੋਂ ਬਾਅਦ ਸਾਡੇ ਆਈ ਵੀ ਨਹੀਂ ਆਫਿਸ 'ਚ। ਫਿਰ ਅੰਕਲ ਨੂੰ ਬਿਠਾਉਂਦੇ ਆ ਸੋਫੇ 'ਤੇ, ਪਾਣੀ ਪੂਣੀ ਪਿਆਉਂਦੇ ਆ, ਪੁੱਛਦੇ ਆ ਕਿ ਅੰਕਲ ਜੀ ਦੱਸੋ ਤਾਂ ਸਹੀ ਕਿ ਤੁਸੀਂ ਰੋ ਕਿਉਂ ਰਹੇ ਹੋ, ਕਿ ਇਹੋ ਜਿਹਾ ਕੀ ਹੋ ਗਿਆ, ਨਾ ਤੁਸੀਂ ਕੁਛ ਦੱਸ ਰਹੇ।
ਅਤੇ ਉਸ ਤੋਂ ਬਾਅਦ ਅੰਕਲ ਥੋੜ੍ਹਾ ਜਿਹਾ ਸੋਚ ਕੇ ਨਾ, ਉਹ ਅੰਕਲ ਕਹਿੰਦੇ, ਦੀਪੂ ਤਾਂ 3 ਮਹੀਨੇ ਪਹਿਲਾਂ ਹੀ ਮਰ ਗਈ। ਜਦੋਂ ਇਹ ਗੱਲ ਸੁਣਦੇ ਆ ਉਹਦੇ ਦੋਸਤ ਸਾਰੇ, ਸਾਰੇ ਇੱਕ ਦੂਜੇ ਦੇ ਮੂੰਹ ਵੱਲ ਦੇਖਣ ਲੱਗ ਜਾਂਦੇ। ਉਹ ਕਹਿੰਦੇ ਅੰਕਲ ਨੂੰ, ਨਹੀਂ ਨਹੀਂ ਅੰਕਲ ਜੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਆ, 4-5 ਦਿਨ ਪਹਿਲਾਂ ਤਾਂ ਸਾਡੇ ਨਾਲ ਕੰਮ ਕਰਦੀ ਸੀ। ਤੁਸੀਂ ਕਹਿੰਦੇ ਵੀ ਮਜ਼ਾਕ ਕਰਦੇ ਹੋਵੋਗੇ, ਕੋਈ ਦੱਸੋ ਸਹੀ ਕੀ ਗੱਲ ਆ। ਅਤੇ ਉਹਦੇ ਡੈਡੀ ਫਿਰ ਉਹਦੀ ਫੋਟੋ ਵੱਲ ਦਿਖਾਉਂਦੇ ਆ, ਜਿਵੇਂ ਆਪਣੇ ਪੰਜਾਬ ਦੇ ਵਿੱਚ ਲਿਖਿਆ ਨਹੀਂ ਹੁੰਦਾ, ਜਿਵੇਂ ਜਦੋਂ ਕੋਈ ਮਰ ਜਾਂਦਾ ਵਾ, ਜਿਵੇਂ ਥੱਲੇ ਡੇਟ ਆਫ ਬਰਥ ਅਤੇ ਐਕਸਪਾਇਰੀ ਡੇਟ ਆਪਣੇ ਪੰਜਾਬ ਦੇ ਵਿੱਚ ਜਾਂ ਫੋਟੋਆਂ 'ਤੇ ਉਵੇਂ ਹੀ ਕਰਦੇ ਆ। ਆਪਣੇ ਹਾਰ ਹੂਰ ਤਾਂ ਚਲੋ ਘੱਟ ਹੀ ਪਾਉਂਦੇ ਆ, ਕਈ ਬੰਦੇ ਚਲੋ ਪਾਉਂਦੇ ਆ, ਜ਼ਿਆਦਾਤਰ ਤਾਂ ਆਪਣੇ ਇੱਥੇ ਉਹ ਫੋਟੋਆਂ ਦੇ ਥੱਲੇ ਜਾਣੀ ਡੇਟ ਆਫ ਬਰਥ ਅਤੇ ਐਕਸਪਾਇਰੀ ਡੇਟ ਹੀ ਲਿਖਦੇ ਆ ਆਪਣੇ ਤਾਂ। ਅਤੇ ਜਦੋਂ ਦੇਖਦੇ ਆ ਉਹ ਸੱਚੀ, ਉਹ ਹੈਰਾਨ ਪਰੇਸ਼ਾਨ ਸਾਰੇ ਜਾਣੇ। ਉਹ ਕਹਿੰਦੇ, ਅੰਕਲ ਜੀ ਇਹ ਕਿਵੇਂ ਹੋ ਸਕਦਾ, ਉਹ ਤਾਂ ਸਾਡੇ ਨਾਲ ਕੰਮ ਕਰਦੀ ਸੀਗੀ। ਆਹ 3 ਦਿਨ, 4-5 ਦਿਨ ਪਹਿਲਾਂ ਉਹਨੂੰ ਇੱਕ ਕਾਲ ਆਈ ਅਤੇ ਕਾਲ ਤੋਂ ਬਾਅਦ ਉਹ ਇੱਕਦਮ ਉੱਠ ਕੇ ਚਲੀ ਗਈ। ਕਹਿੰਦਾ ਅੰਕਲ, ਕਹਿੰਦਾ ਤੁਹਾਨੂੰ ਪਤਾ? ਉਹਦੇ ਦੋਸਤ ਕਹਿੰਦੇ, ਦੱਸੋ ਜੀ ਕੀ, ਸਾਨੂੰ ਤਾਂ ਕੁਛ ਨਹੀਂ ਪਤਾ ਜੀ। ਕਹਿੰਦਾ ਇੱਕ ਦਿਨ ਆਹ 6-7 ਦਿਨ ਪਹਿਲਾਂ ਨਾ, ਕਹਿੰਦਾ ਮੈਂ ਕਾਲ ਕੀਤੀ ਸੀਗੀ ਤੁਹਾਡੇ ਆਫਿਸ ਦੇ ਵਿੱਚ ਅਤੇ ਅੱਗਿਓਂ ਕਹਿੰਦਾ ਕੋਈ ਜਵਾਬ ਨਹੀਂ ਦੇ ਰਿਹਾ ਸੀਗਾ। ਕੋਈ ਉਹਨਾਂ ਦਾ ਹੋਣਾ ਕੋਈ ਬਕਾਇਆ ਬਕੂਆ, ਜਿਵੇਂ ਕੰਪਨੀਆਂ ਦੇ ਵਿੱਚ ਰਹਿ ਹੀ ਜਾਂਦਾ ਵਾ, ਜਿਵੇਂ ਬਕਾਇਆ ਬਕੂਆ ਵਾਸਤੇ ਫੋਨ ਕੀਤਾ ਹੋਣਾ, ਪੈਸਿਆਂ ਪੂਸਿਆਂ ਦੀ ਲੋੜ ਹੋਣੀ ਆ ਵਿਚਾਰੇ ਨੂੰ। ਅਤੇ ਉਹਨੇ ਉਹ ਸੁਣ ਕੇ ਸਾਰੇ ਹੈਰਾਨ ਪਰੇਸ਼ਾਨ ਹੋ ਕੇ ਅੰਕਲ ਨੂੰ ਪੁੱਛਦੇ, ਅੰਕਲ ਤੁਸੀਂ ਕਾਲ ਕਾਹਦੇ ਵਾਸਤੇ ਕੀਤੀ ਸੀ? ਉਹ ਕਹਿੰਦਾ ਕੋਈ ਸਾਡਾ ਬਕਾਇਆ ਸੀਗਾ ਕਿ ਤੁਹਾਡੇ ਮੈਨੇਜਰ ਨੇ ਦੱਸਿਆ ਸੀਗਾ ਕਿ ਹਾਂ ਵੀ ਤੁਹਾਡਾ ਬਕਾਇਆ, ਅਤੇ ਮੈਂ ਕਾਲ ਤਾਂ ਕੀਤੀ ਸੀਗੀ। ਅਤੇ ਇੱਥੇ ਦੇਖੋ, ਉਹ ਜਿਹੜੀ ਅੰਕਲ ਨੇ ਕਾਲ ਕੀਤੀ ਸੀ ਇਹਦੇ ਪਿਓ ਨੇ, ਕੁੜੀ ਦੇ, ਉਹ ਕਾਲ ਚੱਕੀ ਸੀ ਉਹ ਕੁੜੀ ਨੇ, ਠੀਕ ਆ। ਤੇ ਉਹ ਆਪਣੇ ਪਿਓ ਦੀ ਆਵਾਜ਼ ਸੁਣ ਕੇ ਨਾ ਜਾਣੀ ਹੱਕੀ ਬੱਕੀ ਰਹਿ ਗਈ ਸੀ। ਚਲੋ ਇਹ ਗੱਲ ਹੁੰਦੀ, ਚਲੇ ਜਾਂਦੇ ਸਾਰੇ ਜਾਣੇ ਆਪਣੇ ਆਪਣੇ ਘਰੇ। ਮੈਨੇਜਰ ਫਿਰ ਵੇਟ ਕਰਦਾ ਅਗਲੇ ਦਿਨ ਇਹਨਾਂ ਦੇ ਆਉਣ ਦੀ ਕਿ ਹਾਂ ਵੀ ਚਲੋ ਉਹਦੇ ਪਿੰਡ ਜਾ ਕੇ ਆਉਣਗੇ, ਦੱਸਣਗੇ ਕਿ ਕੀ ਗੱਲਬਾਤ ਆ ਕੀ ਨਹੀਂ, ਸਾਰਾ ਕੁਛ। ਮੈਨੇਜਰ ਨੂੰ ਸਾਰਾ ਕੁਝ ਦੱਸਦੇ ਆ ਕਿ ਸਾਡੇ ਨਾਲ ਐਂ ਐਂ ਹੋਇਆ, ਉਹਨਾਂ ਦੇ ਪਿਤਾ ਜੀ ਨੇ ਐਂ ਐਂ ਸਾਨੂੰ ਦੱਸਿਆ, ਸਾਰਾ ਕੁਝ ਦੱਸਦੇ ਆ। ਮੈਨੇਜਰ ਨੂੰ ਯਕੀਨ ਨਾ ਆਵੇ। ਮੈਨੇਜਰ ਤਾਂ ਉੱਪਰ ਦੀ ਉਹਨੂੰ ਗੁੱਸੇ ਹੋਣ ਨੂੰ ਫਿਰਦਾ ਸੀ, ਉਹਦੀ ਸੈਲਰੀ ਕੱਟਣ ਨੂੰ ਫਿਰਦਾ ਸੀ। ਇਹ ਦੇਖੋ, ਉਹਨਾਂ ਨੂੰ ਯਕੀਨ ਨਾ ਆਵੇ ਮੈਨੇਜਰ ਨੂੰ। ਮੈਨੇਜਰ ਕੀ ਕਰਦਾ, ਜਿਹੜੀਆਂ ਵੀ ਉਹ ਕੁੜੀ ਨੇ, ਦੀਪੂ ਨੇ ਕਾਲ ਅਟੈਂਡ ਕੀਤੀਆਂ ਹੁੰਦੀਆਂ ਉਹ 3 ਕੁ ਮਹੀਨਿਆਂ ਦੀਆਂ, ਸਾਰੀਆਂ ਦਾ ਰਿਕਾਰਡ ਚੱਕਦਾ ਉਹ, ਸਾਰੀਆਂ ਦਾ ਰਿਕਾਰਡ ਚੱਕਦਾ, ਰਿਕਾਰਡ ਚੱਕਦਾ। ਉਹ ਕਾਲ ਹੁੰਦੀਆਂ ਵਨ ਸਾਈਡਡ। ਦੇਖੋ, ਵਨ ਸਾਈਡਡ ਕਾਲ ਹੁੰਦੀਆਂ, ਜਾਣੀ ਇੱਧਰੋਂ BPO ਦੇ ਵਿੱਚੋਂ ਕੋਈ ਰਿਸਪੌਂਸ ਨਹੀਂ, ਸਾਰਾ ਰਿਸਪੌਂਸ ਉੱਧਰੋਂ ਕਲਾਇੰਟ ਵੱਲੋਂ। ਤੇ ਇਹ ਵੀ ਦੇਖ ਕੇ ਸਾਰਾ ਕੁਝ ਇਹ ਹੈਰਾਨ ਹੋ ਜਾਂਦਾ ਮੈਨੇਜਰ, ਠੀਕ ਹੈ ਨਾ। ਮੈਨੇਜਰ ਇਹ ਸਾਰਾ ਕੁਝ ਦੇਖ ਕੇ ਸਾਰਾ ਕੁਝ ਹੈਰਾਨ ਹੋ ਜਾਂਦਾ। 2 ਮਿੰਟ ਪੜ੍ਹ ਲੈਣ ਦਿਓ, ਮੈਂ ਭੁੱਲ ਗਿਆ ਸੀਗਾ ਵਿੱਚ, ਲਿਖ ਕੇ ਰੱਖਣੀ ਪੈਂਦੀ ਆ। ਤੇ ਇਹ ਗੱਲ ਹੁੰਦੀ ਜਦੋਂ ਸਾਰੀਆਂ ਕਾਲਾਂ ਚੈੱਕ ਹੁੰਦੀਆਂ, ਗੱਲ ਪਹੁੰਚ ਜਾਂਦੀ ਉੱਪਰ ਤੱਕ। ਉਹ ਫਿਰ ਦੇਖਦੇ ਸਾਰੀਆਂ ਵਨ ਸਾਈਡਡ ਕਾਲ, ਫਿਰ ਉਹ ਆਪਣਾ CCTV camera check ਕਰਦੇ। CCTV ਕੈਮਰੇ ਦੇ ਵਿੱਚ ਸਿਰਫ ਉਹਨਾਂ ਨੂੰ ਦਿਖਦੀ ਇੱਕ ਪਰਛਾਈ। ਉਹ ਸਾਰੇ ਹੈਰਾਨ ਹੋ ਜਾਂਦੇ ਆ ਕਿ ਜਿਹੜੀ ਕੁੜੀ ਸਾਡੇ ਨਾਲ ਰੋਟੀ ਪਾਣੀ, ਹਾਸਾ ਮਜ਼ਾਕ ਸਾਰਾ ਕੁਛ ਕਰਦੀ ਹੁੰਦੀ ਸੀਗੀ, ਤੇ ਜਦੋਂ CCTV ਕੈਮਰੇ ਦੇ ਵਿੱਚ ਚੈੱਕ ਕਰਦੇ ਆ ਤੇ ਇੱਕ ਪਰਛਾਈ ਹੈਂ।
ਅਤੇ ਜਾਣੀ ਉਹ ਕੁੜੀ ਕੰਮ ਕਰਦੀ ਹੁੰਦੀ ਸੀ ਪਹਿਲਾਂ ਉੱਥੇ BPO ਦੇ ਵਿੱਚ, ਠੀਕ ਆ। ਜਾਣੀ ਉਹ ਕੁੜੀ ਨੂੰ ਆਪਣੇ ਕੰਮ ਨਾਲ ਇੰਨਾ ਪਿਆਰ ਸੀ, ਉਹ ਜਾਣੀ ਮਰ ਕੇ ਵੀ ਆਪਦਾ ਕੰਮ ਨਹੀਂ ਛੱਡਿਆ ਉਹਨੇ। ਅਤੇ ਇਹ ਮਿਸਟਰੀ ਤਾਂ ਹਜੇ ਤੱਕ, ਅੱਜ ਤੱਕ ਤਾਂ ਕੋਈ ਆਪਣੇ ਇੱਥੇ ਕੋਈ ਸੁਲਝਾ ਨਹੀਂ ਸਕਿਆ, ਕਿਸੇ ਨੂੰ ਪਤਾ ਜਾਣੀ ਜ਼ਿਆਦਾਤਰ ਬਾਹਰ ਆਉਣ ਨਹੀਂ ਦਿੱਤੀ ਉਹਨਾਂ ਨੇ, ਕਿਉਂਕਿ ਆ ਵੀ ਇਹਨਾਂ ਦੇ ਤੁਹਾਨੂੰ ਪਤਾ ਹੀ ਆ ਕੰਮ ਕਾਰ ਦੇ ਵਿੱਚ ਕੁਝ ਹੋਵੇ ਨਾ। ਇਹ ਗੱਲ ਹੈਗੀ ਆ 2016 ਦੀ, ਸਾਡੇ ਇੱਥੇ ਨੇੜੇ ਹੀ ਆ, ਮੋਗੇ ਤੋਂ ਥੋੜ੍ਹਾ ਜਿਹਾ ਅੱਗੇ ਨਾ, ਅੱਗੇ ਇੱਕ BPO ਚੱਲਦਾ ਹੁੰਦਾ ਸੀਗਾ, ਹੁਣ ਅੱਜ ਕੱਲ੍ਹ ਤਾਂ ਉਹ ਬੰਦ ਹੋ ਗਿਆ। ਅਤੇ ਉਹ ਸਾਰੇ ਦੋਸਤ ਹੈਰਾਨ ਕਿ ਹਾਂ ਵੀ ਅਸੀਂ ਇੱਕ ਆਤਮਾ ਨਾਲ ਕੰਮ ਕਰਦੇ ਸੀਗੇ। ਇਹ ਦੇਖੋ ਕਿ ਕਈ ਬੰਦੇ ਦੁਨੀਆ ਨੂੰ ਛੱਡ ਕੇ ਵੀ ਆਪਦੇ ਕੰਮ ਨੂੰ ਕਿੰਨਾ ਪਿਆਰ ਕਰਦੇ ਆ, ਠੀਕ ਆ। ਇਸ ਲਈ ਨਾ ਆਪਾਂ ਨੂੰ ਆਪਣੇ ਕੰਮ ਨਾਲ ਬਹੁਤ ਪਿਆਰ ਹੋਣਾ ਚਾਹੀਦਾ। ਜੇ ਆਪਣੇ ਕੰਮ ਨਾਲ ਆਪਣਾ ਪਿਆਰ ਹੈ ਨਾ, ਆਪਾਂ ਜ਼ਿੰਦਗੀ ਦੇ ਵਿੱਚ ਬਹੁਤ ਕੁਛ ਅਚੀਵ ਕਰ ਸਕਦੇ ਹਾਂ। ਅਤੇ ਇਹ ਤਾਂ ਸੀਗੀ ਅੱਜ ਦੀ ਕਹਾਣੀ, ਜਾਣੀ ਇੱਕ ਆਤਮਾ ਦੀ ਕਹਾਣੀ ਜਿਹੜੀ ਆਪਣੇ ਕੰਮ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ। ਕੁਛ ਆਤਮਾ ਹੁੰਦੀਆਂ ਵਾ, ਮੈਂ ਪਰ ਜ਼ਿਆਦਾ ਇੰਨਾ ਬਲੀਵ ਨਹੀਂ ਕਰਦਾ। ਕੁਛ ਹੁੰਦੀਆਂ ਵਾ ਕਿ ਹਾਂ ਵੀ ਕਿਸੇ ਨੂੰ ਨੁਕਸਾਨ ਪਹੁੰਚਾਉਣਾ, ਹਾਂ ਵੀ ਕਿਸੇ ਦਾ ਕੋਈ ਭਲਾ ਕਰਨ ਵਾਸਤੇ, ਕੋਈ ਆਪਣੇ ਕੰਮ ਨੂੰ ਪਿਆਰ ਕਰਨ ਵਾਸਤੇ, ਕੋਈ ਜਾਣੀ ਜਿਹਦੀ ਕੋਈ ਅਧੂਰੀ ਚਾਹ ਰਹਿ ਗਈ ਹੋਵੇ ਉਹ ਪੂਰੀ ਕਰਨ ਵਾਸਤੇ ਕੁਛ ਹੁੰਦੀਆਂ। ਪਰ ਆਪਾਂ ਅੱਜ ਤੱਕ ਹਜੇ ਨਹੀਂ ਦੇਖੀਆਂ। ਆਪਾਂ ਤਾਂ ਚਲੋ ਆਪਾਂ ਸਟੋਰੀ ਸੁਣਾਉਣ ਵਾਲੇ ਹਾਂ, ਆਪਾਂ ਤਾਂ ਕੀ ਕਰਨਾ ਇਹ ਗੱਲਾਂ 'ਚ ਬਾਹਲਾ ਡੀਪ ਜਾ ਕੇ। ਇਹ ਕੁਛ ਗੱਲਾਂ ਰਾਜ਼ ਹੀ ਰਹਿਣ ਤਾਂ ਰਾਜ਼ ਹੀ ਵਧੀਆ ਰਹਿੰਦੀਆਂ ਵਾ। ਸੋ ਫਿਰ ਇਹ ਦੱਸਿਓ ਜੀ ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ। ਫਿਰ ਮਿਲਦੇ ਹਾਂ ਤੁਹਾਨੂੰ ਕੋਈ ਹੋਰ ਨਵੀਂ ਕਹਾਣੀ ਨਾਲ। ਬਾਕੀ ਮੈਂ ਤੁਹਾਨੂੰ ਇਹ ਕਹਿ ਰਿਹਾ, ਜੇ ਤੁਹਾਡੇ ਪਿੰਡ, ਸ਼ਹਿਰ, ਕਸਬੇ ਕਿਤੇ ਵੀ ਕੋਈ ਇਹੋ ਜਿਹੀ ਘਟਨਾ ਹੋਈ ਹੋਵੇ ਤਾਂ ਤੁਸੀਂ ਮੇਰੇ ਨਾਲ ਜ਼ਰੂਰ ਸੰਪਰਕ ਕਰਿਓ। ਆਪਾਂ ਉਹ ਘਟਨਾ ਨੂੰ ਸਾਂਝਾ ਕਰਾਂਗੇ ਸਾਰਿਆਂ ਨਾਲ, ਪਰ ਜੈਨੂਅਨ ਹੋਵੇ।
ਐਂ ਨਹੀਂ ਕਿ ਹਰੇਕ ਦੀ ਕਿ ਬਈ ਸਾਨੂੰ ਦਬਾਅ ਪੈ ਗਿਆ, ਸਾਨੂੰ ਇਹ ਹੋ ਗਿਆ। ਕੋਈ ਜੈਨੂਅਨ ਕਹਾਣੀ ਹੋਵੇ, ਉਹ ਆਪਾਂ ਫਿਰ ਆਪਣੇ ਪੇਜ 'ਤੇ ਪਾਵਾਂਗੇ ਕਿ ਤਾਂ ਜੋ ਆਪਣੀ ਜਿਹੜੀ ਆਡੀਅੰਸ ਆ, ਉਹਨਾਂ ਨੂੰ ਸੁਣਨ 'ਚ ਵੀ ਵਧੀਆ ਲੱਗੇ। ਠੀਕ ਹੈ ਨਾ? ਚਲੋ ਜੀ, ਮਿਲਦੇ ਹਾਂ ਫਿਰ ਕੋਈ ਨਵੀਂ ਕਹਾਣੀ ਨਾਲ। ਸਤਿ ਸ੍ਰੀ ਅਕਾਲ। ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ। ਤੁਸੀਂ ਇਹ ਦੇਖੋ, ਉਹ ਬੰਦਿਆਂ ਨੂੰ ਕਿਹੋ ਜਿਹਾ ਮਹਿਸੂਸ ਹੋਇਆ ਹੋਣਾ ਜਿਹੜੇ ਇਹਦੇ ਨਾਲ ਕੰਮ ਕਰਦੇ ਸੀ। ਚਲੋ, ਮੈਨੂੰ ਜ਼ਰੂਰ ਦੱਸਿਓ। ਹੁਣ ਘਰ ਦੇ ਵੀ ਬੁਲਾਈ ਜਾਂਦੇ ਆ, ਕਹਿੰਦੇ ਆਜਾ ਚਾਹ ਪੀ ਲਾ। ਚਲੋ ਜੀ, ਬਾਏ। ਜੇ ਕਿਸੇ ਵੀਰ ਨੇ, ਭੈਣ ਨੇ ਕੋਈ ਆਪਣੀ ਕਹਾਣੀ ਸਾਂਝੀ ਕਰਨੀ ਹੋਵੇ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਲਿਖ ਸਕਦਾ, ਮੈਸੇਜ ਵੀ ਕਰ ਸਕਦਾ। ਅਸੀਂ ਉਹਨਾਂ ਦੀ ਕਹਾਣੀ ਸੁਣ ਕੇ ਜੇ ਸਾਨੂੰ ਜੈਨੂਅਨ ਲੱਗੀ, ਅਸੀਂ ਜ਼ਰੂਰ ਕਹਾਣੀ ਸੁਣਾਵਾਂਗੇ ਲੋਕਾਂ ਨੂੰ। ਚਲੋ ਜੀ, ਸਤਿ ਸ੍ਰੀ ਅਕਾਲ। ਸਾਰੇ ਵੀਰ ਧਿਆਨ ਰੱਖੋ, ਠੰਡ ਬਹੁਤ ਪੈ ਰਹੀ ਆ। ਆਹ ਦੇਖੋ, ਸਾਡੇ ਤਾਂ ਧੁੰਦ ਵੀ ਪੈਣ ਲੱਗ ਗਈ। ਹਾਂ, ਚਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।